Delhi ਜਾ ਰਹੀ ਸ਼ਤਾਬਦੀ ਚੋਂ ਅਠਾਹਠ ਲੱਖ ਚਾਲੀ ਹਜ਼ਾਰ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ ਤੇ ਨਾਲ ਹੀ ਜਿਊਲਰ ਨੂੰ ਕਾਬੂ ਕਰ ਲਿਆ ਗਿਆ ਤੇ ਇਸ ਦੌਰਾਨ ਡਿਊਟੀ 'ਚ ਰੁਕਾਵਟ ਪਾਉਣ ਤੇ ਇੱਕ ਵਿਅਕਤੀ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ। ਦੱਸ ਦਈਏ ਕਿ ਵੱਖ-ਵੱਖ ਸੂਬਿਆਂ 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਟ੍ਰੇਨਾਂ ਦੀ ਚੈਕਿੰਗ ਦਾ ਸਿਲਸਿਲਾ ਤੇਜ਼ ਹੋ ਚੁੱਕਿਆ ਅਤੇ ਸੋਨੇ ਦੇ ਗਹਿਣੇ ਬਰਾਮਦ ਹੋਣ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਇਸੇ ਸਿਲਸਿਲੇ ਵਿੱਚ ਅੱਜ Delhi ਜਾ ਰਹੀ ਸ਼ਤਾਬਦੀ ਵਿੱਚੋਂ ਅਠਾਹਠ ਲੱਖ ਚਾਲੀ ਹਜ਼ਾਰ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਅਤੇ ਇੱਕ ਵਿਅਕਤੀ ਨੂੰ ਇਸ ਮਾਮਲੇ ਵਿੱਚ ਕਾਬੂ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਨੇ ਪੁਲਿਸ ਦਾ ਸਹਿਯੋਗ ਨਹੀਂ ਕੀਤਾ, ਜਿਸ ਕਾਰਨ ਉਕਤ ਜਿਊਲਰ ਨੂੰ ਕਾਬੂ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ। ਬਰਾਮਦ ਜਿਊਲਰੀ ਦੀ ਕੀਮਤ ਅਠਾਹਠ ਲੱਖ ਚਾਲੀ ਹਜ਼ਾਰ ਅੱਠ ਸੌ ਨੜਿਨਵੇਂ ਰੁਪਏ ਦੱਸੀ ਜਾ ਰਹੀ ਹੈ। ਆਰਪੀਐਫ ਸਿਟੀ ਜਲੰਧਰ ਵੱਲੋਂ ਮੁਲਜ਼ਮ ਖਿਲਾਫ ਮੁਕੱਦਮਾ ਅਪਰਾਧ ਨੰਬਰ ਦੋ ਸੌ ਉਨਾਸੀ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਤਾਲੀ ਬੀ, ਇੱਕ ਸੌ ਛਿਆਲੀ ਆਰ ਏ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਰਪੀਐਫ ਜਲੰਧਰ ਦੇ ਇੰਸਪੈਕਟਰ ਰਾਜੇਸ਼ ਕੁਮਾਰ ਰੋਹਿਲਾ ਨੇ ਦੱਸਿਆ ਕਿ ਜੀਐਸਟੀ ਅਤੇ ਇਨਕਮ ਟੈਕਸ ਵਿਭਾਗ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ। ਘਟਨਾਕ੍ਰਮ ਮੁਤਾਬਕ ਆਰਪੀਐਫ ਜਲੰਧਰ, ਲੁਧਿਆਣਾ ਅਤੇ ਅੰਮ੍ਰਿਤਸਰ ਦੀ ਸਾਂਝੀ ਟੀਮ ਵੱਲੋਂ ਬਾਰਾਂ ਜ਼ੀਰੋ ਚੌਦਾਂ ਅੰਮ੍ਰਿਤਸਰ ਨਵੀਂ Delhi ਸ਼ਤਾਬਦੀ ਵਿੱਚ ਐਸਆਈ ਪ੍ਰਦੀਪ ਕੁਮਾਰ, ਏਐਸਆਈ ਫੁਲਜੀਤ ਸਿੰਘ, ਅਜਮੇਰ ਸਿੰਘ, ਸੁਰੇਸ਼ ਕੁਮਾਰ, ਹਰਦੀਪ ਸਿੰਘ ਸਮੇਤ ਸਹਿਯੋਗੀ ਸਾਥੀ ਮੁਮਤਾਜ ਮੁਹੰਮਦ ਅਤੇ ਏਐਸਆਈ ਵਿਜੇ ਕੁਮਾਰ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ। ਰੋਹਿਲਾ ਨੇ ਦੱਸਿਆ ਕਿ ਗੱਡੀ ਦੇ ਕੋਚ ਨੰਬਰ ਸੀ ਤੇਰਾਂ ਵਿੱਚ ਬੈਠੇ ਇੱਕ ਵਿਅਕਤੀ ਤੇ ਪੁਲਿਸ ਨੂੰ ਸ਼ੱਕ ਹੋਇਆ ਤੇ ਸਮਾਨ ਦੀ ਚੈਕਿੰਗ ਕਰਨ ਦੀ ਗੱਲ ਕੀਤੀ ਗਈ। ਇਸ ਤੇ ਅੰਮ੍ਰਿਤਸਰ ਦਾ ਰਵੀ ਕੁਮਾਰ ਨਾਂ ਦਾ ਵਿਅਕਤੀ ਪੁਲਿਸ ਨਾਲ ਬੁਰਾ ਸਲੂਕ ਕਰਨ ਲੱਗਾ। ਸਟਾਫ ਵੱਲੋਂ ਨਿਯਮਾਂ ਦੇ ਮੁਤਾਬਕ ਚੈਕਿੰਗ ਤੇ ਜ਼ੋਰ ਦਿੱਤਾ ਗਿਆ ਤੇ ਉਸਦੇ ਪਲਾਸਟਿਕ ਦੇ ਡੱਬੇ ਵਿੱਚ ਸੋਨੇ ਦੇ ਗਹਿਣੇ ਬਰਾਮਦ ਹੋਏ। ਰੋਹਿਲਾ ਨੇ ਕਿਹਾ ਕਿ ਰਵੀ ਕੁਮਾਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਅੰਮ੍ਰਿਤਸਰ ਦੇ ਚੰਚਲ ਸਿੰਘ ਨਾਂ ਦੇ ਜਿਊਲਰ ਕੋਲ ਕੰਮ ਕਰਦਾ ਹੈ ਤੇ ਗਹਿਣੇ ਲੈ ਕੇ ਮੇਰਠ ਜਾ ਰਿਹਾ ਸੀ। ਉਕਤ ਵਿਅਕਤੀ ਖਿਲਾਫ ਡਿਊਟੀ ਵਿੱਚ ਰੁਕਾਵਟ ਪਾਉਣ ਅਤੇ ਨਿਊਸੈਂਸ ਕਰਨ ਦੇ ਦੋਸ਼ ਵਿੱਚ ਰੇਲ ਐਕਟ ਦੀ ਧਾਰਾ ਇੱਕ ਸੌ ਪੰਤਾਲੀ ਬੀ, ਇੱਕ ਸੌ ਛਿਆਲੀ ਤਹਿਤ ਕਾਰਵਾਈ ਕਰਦੇ ਹੋਏ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਟ੍ਰੇਨ ਦੇ ਜਲੰਧਰ ਪਹੁੰਚਣ ਤੇ ਉਕਤ ਵਿਅਕਤੀ ਨੂੰ ਟ੍ਰੇਨ ਚੋਂ ਉਤਾਰ ਲਿਆ ਗਿਆ ਤੇ ਆਰਪੀਐਫ ਨੇ ਉਕਤ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਲਿਆ। ਜੇਕਰ ਸੋਨੇ ਦੇ ਗੱਲ ਕਰੀਏ ਤਾਂ ਸੋਨਾ ਇਸ ਕਾਰਵਾਈ ਦੇ ਵਿੱਚ ਦੋ ਕਿਲੋ ਤੋਂ ਵੱਧ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਸੋ ਗਹਿਣਿਆਂ ਦੇ ਵਿੱਚ ਸੋਨੇ ਦੀ ਕੀਮਤ ਅਠਾਹਠ ਲੱਖ ਚਾਲੀ ਹਜ਼ਾਰ ਹੈ, ਜਦਕਿ ਜਿਊਲਰੀ ਦਾ ਵਜ਼ਨ ਜਿਹੜਾ ਹੈ ਦੋ ਇਸ਼ਾਰੀਆ ਬਿਆਸੀ ਕਿਲੋ ਦੱਸਿਆ ਜਾ ਰਿਹਾ ਹੈ। ਗਹਿਣਿਆਂ ਵਿੱਚ ਕਈ ਤਰ੍ਹਾਂ ਦੀ ਅਸੈਸਰੀਜ਼ ਦਾ ਨਾਲ ਵੀ ਬਰਾਮਦ ਹੋਈ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਨ ਲਈ ਕੁੱਲ ਕੀਮਤ ਦਾ ਅੰਦਾਜ਼ਾ ਲਾਇਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਇਹਨਾਂ ਗਹਿਣਿਆਂ ਵਿੱਚ ਵਰਤੇ ਹੋਰ ਸਮਾਨ ਨੂੰ ਕੱਢ ਕੇ ਸੋਨੇ ਦੀ ਕੀਮਤ ਦਾ ਵਜ਼ਨ ਕੱਢਿਆ ਗਿਆ।